ਰਿਮੇਨ ਇਨ ਮੈਕਸੀਕੋ ਪਾਲਿਸੀ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੇ ਲੈ ਕੇ ਆਂਦੀ ਸੀ, ਉਸ ਨੂੰ ਮੁੜ ਇਹਨਾਂ ਨੇ ਬਹਾਲ ਕੀਤਾ ਆ ਵੀ ਜਿੰਨੇ ਵੀ ਭਾਈ ਅਸਾਈਲਮ ਦੇ ਲਈ ਅਪਲਾਈ ਕਰਨਾ ਆ, ਜਿੰਨੀ ਦੇਰ ਤੱਕ ਅ, ਤੁਹਾਡਾ ਅਸੀਂ ਕੋਈ ਫੈਸਲਾ ਨਹੀਂ ਕਰਦੇ, ਉਨੀ ਦੇਰ ਤੱਕ ਮੈਕਸੀਕੋ ਦੇ ਵਿੱਚ ਤੁਹਾਨੂੰ ਜਿਹੜਾ ਉਹ ਰੱਖਿਆ ਜਿਹੜਾ ਉਹ ਜਾਊਗਾ। ਸੋ ਅ, ਇਹ ਜਿਹੜੀ ਸਥਿਤੀ ਹੈ ਇਸ ਟਾਈਮ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀ ਵੱਡੇ ਪੱਧਰ ਦੇ ਉੱਤੇ ਆਪਾਂ ਦੇਖੀ ਹੈਗੀ ਆ। ਜੀ।
ਜੀ ਬਿਲਕੁਲ, ਸੋ ਮਿਲਟਰੀ ਯੂਜ਼ ਕੀਤੀ ਜਾਊਗੀ ਕਿਉਂਕਿ ਉਹਨਾਂ ਨੇ ਬਾਰਡਰ ਦੇ ਉੱਤੇ ਐਮਰਜੈਂਸੀ ਡਿਕਲੇਅਰ ਕਰ ਦਿੱਤੀ ਆ ਸਦਰਨ ਬਾਰਡਰ ਦੇ ਉੱਤੇ। ਸੋ ਇਹਦੇ ਅਗੇਂਸਟ ਕੋਈ ਲਾਸੂਟ ਫਾਈਲ ਹੁੰਦਾ ਹੈ ਕਿ ਨਹੀਂ ਹੁੰਦਾ, ਪਰ ਮਿਲਟਰੀ ਐਂਡ ਡੋਮੈਸਟਿਕ ਆਪਰੇਸ਼ਨਸ ਤੇ ਦੂਸਰਾ ਜਿਹੜਾ constitutional guarantee of birth right citizenship ਆ, ਇਹ ਦੋ ਬਹੁਤ ਇੰਪੋਰਟੈਂਟ ਐਗਜ਼ੀਕਿਊਟਿਵ ਆਰਡਰਸ ਆ। ਨਿਊਯਾਰਕ ਟਾਈਮ ਨੇ ਅੱਜ ਡਿਟੇਲ ਦੇ ਵਿੱਚ ਉਹਨਾਂ ਦੇ ਬਾਰੇ ਛਾਪਿਆ ਹੈਗਾ। ਕਹਿੰਦੇ ਵੀ ਮਿਲੀਅਨਸ ਆਫ ਇਮੀਗ੍ਰੈਂਟਸ ਜੋ ਟਰੰਪ ਹੁਣੀ ਡਿਪੋਰਟ ਕਰਨਾ ਚਾਹੁੰਦੇ ਆ, ਉਹਨਾਂ ਦੇ ਵਿੱਚ ਟੀਪੀਐਸ ਵਾਲੇ ਹੈਗੇ ਆ ਇੱਕ ਪੁਆਇੰਟ ਇੱਕ million, waiting on asylum claims ਦੋ ਪੁਆਇੰਟ ਛੇ ਮਿਲੀਅਨ। ਇਹ ਨਿਊਯਾਰਕ ਟਾਈਮ ਰਿਪੋਰਟ ਕਰ ਰਹੀ ਆ, ਅਸੀਂ ਆਪਣੇ ਕੋਲੋਂ ਨਹੀਂ ਦੱਸ ਰਹੇ। ਸੋ ਇਹਦਾ ਮਤਲਬ ਇਹ ਆ ਵੀ ਜਿਹੜੇ ਵੇਟ ਕਰ ਰਹੇ ਹਜੇ ਅਸਾਈਲਮ ਕਲੇਮ ਦੇ ਲਈ ਦੋ ਪੁਆਇੰਟ ਛੇ ਮਿਲੀਅਨ, ਉਹ ਵੀ ਉਹਨਾਂ ਦੀ ਲਿਸਟ ਦੇ ਵਿੱਚ ਆ। ਡਾਕਾ ਵਾਲੇ ਹੋ ਸਕਦਾ ਕਹਿੰਦੇ ਵੀ ਟਰੰਪ ਹੁਣੀ ਇਸ ਨੂੰ ਨਾ ਸਪੋਰਟ ਕਰਨ, ਉਹ ਪੰਜ ਲੱਖ ਚਾਲੀ ਹਜ਼ਾਰ ਦੇ ਕਰੀਬ ਹੈਗੇ ਆ। ਹਿਊਮਨਟੇਰੀਅਨ ਪ੍ਰੋਗਰਾਮਸ ਦੇ ਨੋ ਲੀਗਲ ਸਟੇਟਸ ਵਾਲੇ, ਇਹ ਸਾਰੇ ਜਿਹੜੇ ਆ ਉਹ ਡਿਪੋਰਟ ਕਰਨਾ ਚਾਹੁੰਦੇ ਹੈਗੇ ਆ। ਇਸੇ ਤਰ੍ਹਾਂ ਸੀਬੀਪੀ ਵਨ ਪ੍ਰੋਗਰਾਮ ਜੋ ਤੁਸੀਂ ਦੱਸਿਆ ਹੀ ਆ ਵੀ ਤੀਹ ਹਜ਼ਾਰ ਦੇ ਕਰੀਬ ਮਾਈਗ੍ਰੈਂਟਸ ਆਲਰੇਡੀ ਉਹਨਾਂ ਦੀਆਂ ਅਪਾਇੰਟਮੈਂਟਸ ਬਣੀਆਂ ਸੀ, ਉਹ ਰਾਈਟ ਅਵੇ ਉਹਨਾਂ ਨੇ ਜਿਹੜਾ ਕੈਂਸਲ ਕਰ ਦਿੱਤਾ ਹੈਗਾ ਇਸ ਪ੍ਰੋਗਰਾਮ ਨੂੰ। ਤੇ ਜੇ ਭਾਰਤੀ ਮੂਲ ਦੇ ਲੋਕਾਂ ਦੀ ਗੱਲ ਕਰੀਏ, ਕਹਿੰਦੇ ਵੀ ਇੱਕ ਮਿਲੀਅਨ ਦੇ ਕਰੀਬ ਜਿਹੜੇ ਇੰਡੀਅਨਸ ਆ ਉਹ ਗ੍ਰੀਨ ਕਾਰਡ ਕਿਊ ਦੇ ਵਿੱਚ ਹੈਗੇ ਆ, ਜਿਨ੍ਹਾਂ 'ਚ ਐਚ ਵਨ ਬੀ ਵੀਜ਼ਾ ਵਾਲੇ ਹੈਗੇ ਆ, ਬਹੁਤ ਸਾਰੇ ਸਟੂਡੈਂਟ ਆਏ ਹੁੰਦੇ ਆ। ਸੋ ਉਹਨਾਂ ਦੇ ਜਿਹੜੇ ਬੱਚੇ ਆ, ਉਹਨਾਂ ਜੇ ਸਿਟੀਜ਼ਨਸ਼ਿਪ ਬਾਈ ਬਰਥ ਵਾਲਾ ਜਿਹੜਾ ਰੂਲ ਹੈਗਾ ਉਹ ਰਿਵੋਕ ਕੀਤਾ ਜਾਂਦਾ, ਉਹਨਾਂ ਦੇ ਉੱਤੇ ਇਹ ਬਹੁਤ ਵੱਡਾ ਅਸਰ ਪਊਗਾ, ਕਿਉਂਕਿ ਐਚ ਵਨ ਬੀ ਵੀਜ਼ੇ ਵਾਲੇ ਨੂੰ ਕਹਿੰਦੇ ਵੀ ਗ੍ਰੀਨ ਕਾਰਡ ਲੈਣ ਦੇ ਲਈ ਸਾਲਾਂ ਬੱਧੀ ਜਿਹੜੇ ਆ ਉਹ ਲੱਗ ਸਕਦਾ ਹੈਗਾ ਆ। ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਦੱਸਿਆ ਵੀ ਹੈਗਾ ਆ ਵੀ ਇਸ ਆਰਡਰ ਦੇ ਅਗੇਂਸਟ ਆਲਰੇਡੀ ਲਾ ਸੂਟ ਫਾਈਲ ਕਰ ਦਿੱਤਾ ਗਿਆ ਹੈਗਾ ਬਰਥ ਰਾਈਟ ਸਿਟੀਜ਼ਨਸ਼ਿਪ ਦੇ ਲਈ। ਜਿਹੜਾ ਬਾਰਡਰ ਦੇ ਉੱਤੇ ਮਿਲਟਰੀ ਲਾਣੀ ਆ, ਐਮਰਜੈਂਸੀ ਡਿਕਲੇਅਰ ਕੀਤੀ ਆ, ਇਲੀਗਲ ਨੂੰ ਫੜ ਕੇ ਡਿਪੋਰਟ ਕਰਨਾ, ਉਹਦੇ ਅਗੇਂਸਟ ਅਜੇ ਕੋਈ ਲਾਸੂਟ ਨਹੀਂ ਫਾਈਲ ਹੋਇਆ। ਸਿਰਫ ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ ਵਾਲਾ ਆ ਉਹਦੇ ਅਗੇਂਸਟ ਜਿਹੜਾ ਆ ਉਹ ਲਾਸੂਟ ਫਾਈਲ ਹੋਇਆ ਹੈਗਾ। ਇਹ ਬੋਸਟਨ ਦੀਆਂ ਦੋ ਲਾ ਫਰਮਸ ਹੈਗੀਆਂ, ਉਹਨਾਂ ਨੇ ਇਹ ਲਾਸੂਟ ਫਾਈਲ ਕੀਤਾ ਹੈਗਾ।
ਚੈਲੰਜ ਕੀਤਾ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਇਸ ਐਗਜ਼ੀਕਿਊਟਿਵ ਆਰਡਰ ਨੂੰ। ਲਾਸੂਟ ਫਾਈਲ ਕਰਨ ਵਾਲਿਆਂ ਦੇ ਵਿੱਚ ਜੋ ਸਿਵਲ ਰਾਈਟਸ ਦੇ ਵਕੀਲ ਆ, ਬੋਸਟਨ ਦੀਆਂ ਜੋ ਦੋ ਫਰਮਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ ਆ, ਉਹਨਾਂ ਨੇ ਇਹ ਕਿਹਾ ਆ ਵੀ ਇਹ ਇਹ ਤਾਂ ਆਲਰੇਡੀ ਕਨਸਟੀਟਿਊਸ਼ਨ 'ਚ ਲਿਖਿਆ ਆ, ਇਸ ਨੂੰ ਜਿਹੜਾ ਅਮੈਂਡ ਕਰਨਾ, ਫੋਰਟੀਨਥ ਅਮੈਂਡਮੈਂਟ ਜਿਹੜੀ ਆ ਕਨਸਟੀਟਿਊਸ਼ਨ ਦੀ, ਉਹ ਕਲੀਅਰਲੀ ਦੱਸ ਕਹਿੰਦੀ ਆ ਵੀ all persons born or naturalized in the United States and subject to jurisdiction thereof are citizen of United States and of the state wherein they reside। ਜਿਹੜੇ ਵੀ ਜੰਮਦੇ ਆ ਅਮਰੀਕਾ ਦੇ ਵਿੱਚ, ਉਹ ਨੈਚੁਰਲਾਈਜ਼ ਸਿਟੀਜ਼ਨ ਹੈਗੇ ਆ, ਚਾਹੇ ਉਹ ਕਿਸੇ ਵੀ ਜਿਹੜੀ ਸਟੇਟ ਦੇ ਵਿੱਚ ਅਮਰੀਕਾ ਦੇ ਵਿੱਚ ਜੰਮਦੇ ਹੋਣ। ਸੋ ਇਹ ਅਲਟੀਮੇਟਲੀ ਲੱਗਦਾ ਵੀ ਲਾਸੂਟ ਯੂ ਐਸ ਦੀ ਸੁਪਰੀਮ ਕੋਰਟ ਤੱਕ ਪਹੁੰਚੂਗਾ, ਪਰ ਬਾਕੀ ਜਿਹੜੀ ਬਾਰਡਰ ਨੂੰ ਲੈ ਕੇ ਐਕਟੀਵਿਟੀ ਇੱਕਦਮ ਉੱਥੇ ਜਿਹੜੀ ਬੰਦ ਹੋ ਗਈ ਹੈਗੀ ਆ। ਅੱਜ ਇੱਕਦਮ ਉਹਨਾਂ ਨੇ ਜਿਹੜੇ ਆਈਸ ਦੇ ਜਿੰਨੇ ਵੀ ਆਫਿਸ ਆ ਜਾਂ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਜਿੰਨੇ ਵੀ EMPLOYEES ਆ, ਉਹਨਾਂ ਨੇ ਇਹ ਕਿਹਾ ਵੀ ਹੰਡਰਡ ਪਰਸੈਂਟ ਤੁਹਾਨੂੰ ਆਫਿਸਸ ਵਿੱਚੋਂ ਜਾਂ ਜਿੱਥੇ ਤੁਹਾਡਾ ਫੀਲਡ ਆ ਉੱਥੋਂ ਕੰਮ ਕਰਨਾ ਪਊਗਾ, ਤੁਸੀਂ ਘਰੋਂ ਨਹੀਂ ਕੰਮ ਕਰ ਸਕਦੇ ਹੈਗੇ। ਤੇ ਨੱਬੇ ਦਿਨਾਂ ਦੇ ਲਈ ਸਾਰੇ ਗਵਰਨਮੈਂਟ ਹਾਇਰਿੰਗ ਦੇ ਉੱਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਜੋ ਰੋਕ ਵੀ ਲਾ ਦਿੱਤੀ ਹੈਗੀ ਆ ਵੀ ਕਿਸੇ ਤਰ੍ਹਾਂ ਦੀ ਜੋ ਹਾਇਰਿੰਗ ਆ ਉਹ ਨਹੀਂ ਹੋਊਗੀ। ਜੀ।
ਜੀ, ਇਸ ਤੋਂ ਇਲਾਵਾ ਜਿਹੜਾ ਇਸ ਦੇ ਵਿੱਚ ਜਿਹੜਾ ਡੀ ਈ ਆਈ ਆ, ਡਾਈਵਰਸਿਟੀ, ਐਕੁਇਟੀ ਤੇ ਇਨਕਲੂਜਨ ਵਾਲੀ, ਉਸ ਨੂੰ ਜਿਹੜਾ ਦੇਖਦੇ ਹੋਏ ਕਹਿੰਦੇ ਵੀ ਇਸ ਦੇ ਨਾਲ ਇਲੀਗਲ ਤੇ ਇਮੋਰਲ ਡਿਸਕ੍ਰਿਮੀਨੇਸ਼ਨ ਪ੍ਰੋਗਰਾਮਸ ਜਿਹੜੇ ਆ ਉਹ ਚਲਾਏ ਗਏ ਆ। ਤੇ ਕਹਿੰਦੇ ਵੀ ਇਹ ਮੈਂ ਆਰਡਰ ਕਰਦਾ ਵੀ ਜਿੰਨੇ ਵੀ ਫੈਡਰਲ ਗਵਰਨਮੈਂਟ ਦੇ ਡੀ ਈ ਆਈ ਪ੍ਰੋਗਰਾਮਸ ਆ, ਉਹਨਾਂ ਨੂੰ ਨਾਲ ਦੇ ਨਾਲ ਰੱਦ ਕਰ ਦਿੱਤਾ ਜਾਵੇ, ਕੈਂਸਲ ਕਰ ਦਿੱਤਾ ਜਾਵੇ। ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਗਵਰਨਮੈਂਟ ਸਿਰਫ ਤੇ ਸਿਰਫ ਜਿਹੜੇ ਦੋ ਜੈਂਡਰਸ ਆ ਉਹਨਾਂ ਨੂੰ ਰੈਕੋਗਨਾਈਜ਼ ਕਰਦੀ ਆ, ਮੇਲ ਤੇ ਫੀਮੇਲ। ਆ ਕਹਿੰਦੇ ਵੀ ਜਿਹੜੇ ਬਾਈਡਨ ਹੁਣਾਂ ਦੇ ਐਰਾ ਦਾ ਰੂਲ ਸੀਗਾ ਪਾਸਪੋਰਟ ਐਪਲੀਕੈਂਟਸ, ਜਿਸ ਦੇ ਵਿੱਚ ਉਹ ਜੈਂਡਰ ਐਕਸ ਵੀ ਜਿਹੜਾ ਉਹ ਲਿਖ ਸਕਦੇ ਸੀ, ਉਸ ਨੂੰ ਹੁਣ ਵਾਪਸ ਲੈ ਲਿਆ ਜਿਹੜਾ ਹੋ ਜਾਊਗਾ। ਟਰੰਪ ਹੁਣਾਂ ਨੇ ਦੋ ਜਿਹੜੇ ਅਹਿਮ ਕਹਿ ਲਓ ਵੀ ਨਾਮ ਸੀਗੇ, ਉਹਨਾਂ ਨੂੰ ਵੀ ਆਪਣੇ ਇਸ ਦੇ ਵਿੱਚ ਚੇਂਜ ਕੀਤਾ। ਜਿਹੜਾ ਦਨਾਲੀ ਕਰਕੇ ਅਲਾਸਕਾ ਦੇ ਵਿੱਚ ਨਾਂ ਸੀ, ਉਸ ਨੂੰ ਮਾਊਂਟ ਮਕਿਨਲੀ ਜਿਹੜਾ ਉਹ ਨਾਮ ਦੇ ਤੌਰ ਦੇ ਉੱਤੇ ਜਿਹੜਾ ਉਹਨਾਂ ਨੇ ਰੱਖਿਆ ਆ। ਇਹ ਜਿਹੜੇ ਮਕਿਨਲੀ ਹੈ, ਪ੍ਰੈਜ਼ੀਡੈਂਟ ਮਕਿਨਲੀ ਹੋਏ ਆ, ਤੇ ਉਹ ਪੱਚੀਵੇਂ ਪ੍ਰੈਜ਼ੀਡੈਂਟ ਸੀਗੇ ਯੂ ਐਸ ਦੇ, ਉਹਨਾਂ ਦੇ ਨਾਂ ਦੇ ਉੱਤੇ ਕਹਿੰਦੇ ਵੀ ਇਸ ਦਨਾਲੀ ਮਾਊਂਟੇਨ ਦਾ ਨਾਂ ਰੱਖਿਆ ਜਾਊਗਾ। ਤੇ ਇਹਨਾਂ ਨੇ ਆਪਣੇ ਪੱਧਰ ਦੇ ਉੱਤੇ ਗਲਫ ਆਫ ਮੈਕਸੀਕੋ ਨੂੰ ਗਲਫ ਆਫ ਅਮਰੀਕਾ ਜਿਹੜਾ ਆ ਉਹ ਗਰਦਾਨ ਦਿੱਤਾ, ਜਦ ਕਿ ਦੁਨੀਆ ਭਰ ਦੇ ਵਿੱਚ ਅਜੇ ਵੀ ਉਸ ਨੂੰ ਗਲਫ ਆਫ ਮੈਕਸੀਕੋ ਹੀ ਆਖਦੇ ਹੈਗੇ ਆ। ਜਿਹੜਾ ਅਲਾਸਕਾ ਦਾ ਨੇਟਿਵ ਪਾਪੂਲੇਸ਼ਨ ਆ, ਉਹਨਾਂ ਦੇ ਕਹਿ ਲਓ ਵੀ ਉਹ ਨਾਮ ਸੀਗਾ ਦਨਾਲੀ। ਇਹ ਕਹਿੰਦੇ ਵੀ ਨਹੀਂ ਨਹੀਂ, ਅਸੀਂ ਹੁਣ ਪ੍ਰੈਜ਼ੀਡੈਂਟ ਦੇ ਨਾਂ ਦੇ ਉੱਤੇ ਜਿਹੜਾ ਉਹ ਰੱਖਣਾ ਆ। ਪਿਛਲੇ ਲੰਮੇ ਅਰਸੇ ਤੋਂ ਜਿਹੜਾ ਜਿਸ ਨਾਮ ਦੇ ਨਾਲ ਉਹ ਕਹਿ ਲਓ ਵੀ ਉੱਥੋਂ ਦੀ ਜਿਹੜੀ ਸੱਭਿਅਤਾ ਉਹ ਬੁਲਾ ਰਹੀ ਸੀ, ਉਸ ਨੂੰ ਵੀ ਇਹਨਾਂ ਨੇ ਜਿਹੜਾ ਉਹ ਚੇਂਜ ਕੀਤਾ। ਟੈਰਿਫ ਤੇ ਟ੍ਰੇਡ ਜਿਹੜੇ ਕਹਿੰਦੇ ਸੀ ਵੀ ਆਉਂਦੇ ਹੀ ਪਹਿਲੇ ਦਿਨ ਤੋਂ ਟੈਰਿਫ ਤੇ ਟ੍ਰੇਡ ਲਾਉਣੇ ਆ, ਉਹ ਉਹਨਾਂ ਨੇ ਨਹੀਂ ਲਾਏ। ਪਰ ਕੱਲ ਪੱਤਰਕਾਰਾਂ ਦੇ ਨਾਲ ਜਦੋਂ ਗੱਲਬਾਤ ਉਹਨਾਂ ਨੇ ਕੀਤੀ, ਇੱਕ ਘੰਟੇ ਦੀ ਇਹਨਾਂ ਨੇ ਪ੍ਰੈਸ ਕਾਨਫਰੰਸ ਵੀ ਜਿਹੜੀ ਉਹ ਨਾਲ ਹੀ ਕਰ ਦਿੱਤੀ ਓਵਲ ਆਫਿਸ ਦੇ ਵਿੱਚ ਬੈਠ ਕੇ, ਤੇ ਉਸ ਦੌਰਾਨ ਉਹਨਾਂ ਨੂੰ ਪੁੱਛਿਆ ਗਿਆ ਵੀ ਜਿਹੜੇ ਟੈਰਿਫ ਤੇ ਟ੍ਰੇਡ ਨੂੰ ਲੈ ਕੇ ਤੁਸੀਂ ਕੀ ਸੋਚ ਰਹੇ ਆ।
ਜੀ
ਚਾਈਨਾ ਨੂੰ ਉਹਨਾਂ ਨੇ ਅਜੇ ਛੱਡ ਦਿੱਤਾ ਆ ਤੇ ਆਪਣੇ ਗਵਾਂਢੀ ਮੁਲਕ ਕੈਨੇਡਾ ਤੇ ਮੈਕਸੀਕੋ, ਉਹਨਾਂ ਦੋਨਾਂ ਦੇ ਉੱਤੇ ਕਹਿੰਦੇ ਵੀ ਪੱਚੀ ਪੱਚੀ ਪਰਸੈਂਟ ਟੈਰਿਫ ਜਿਹੜਾ ਆ ਉਹ ਲਾਇਆ ਜਾਊਗਾ। ਜਦ ਉਹਨਾਂ ਨੂੰ ਪੁੱਛਿਆ ਗਿਆ ਵੀ ਕਿੱਦਣ, ਤਾਂ ਕਹਿੰਦੇ ਵੀ ਹਾਂ ਇੱਕ ਫਰਵਰੀ ਜਿਹੜਾ ਉਹ ਦਿਨ ਵਧੀਆ ਲੱਗ ਰਿਹਾ ਆ, ਸੋ ਇੱਕ ਫਰਵਰੀ ਤੋਂ ਜਿਹੜਾ ਉਹ ਉਹ ਕਹਿੰਦੇ ਵੀ ਟੈਰਿਫ ਤੇ ਟ੍ਰੇਡ ਲੱਗੂਗਾ। ਜਿਸ ਤੋਂ ਬਾਅਦ ਦੇ ਵਿੱਚ ਕੈਨੇਡਾ ਦੇ ਵਿੱਚ ਵੀ ਤੜਥੱਲੀ ਜਿਹੜੀ ਉਹ ਮਚ ਗਈ। ਉਹਨਾਂ ਨੇ ਕਿਹਾ ਵੀ ਜਿਹੜੀ ਉੱਥੋਂ ਦੀ ਸਰਕਾਰ ਆ ਉਹ ਹੁਣ ਕਦਮ ਚੁੱਕ ਰਹੀ ਆ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਟੈਰਿਫਸ ਤੋਂ ਬਚਾਅ ਕੀਤਾ ਜਾ ਸਕਦਾ ਆ ਜਾਂ ਅੱਗੇ ਜਿਹੜਾ ਉਹ ਕੀ ਹੋਊਗਾ। ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਆਪਣੇ ਕਾਰਜਕਾਲ ਦੇ ਵਿੱਚ ਹੀ ਇਹਨਾਂ ਨੇ U S M C A agreement ਬਣਾਇਆ ਸੀ, United State Mexico Canada agreement, ਤੇ ਉਸ ਨੂੰ ਹੀ ਇੱਕ ਹਿਸਾਬ ਦੇ ਨਾਲ ਹੁਣ ਖੂੰਜੇ ਲਾ ਕੇ ਇਹ ਨਵੀਂ ਜਿਹੜੇ ਟੈਰਿਫ ਤੇ ਟ੍ਰੇਡ ਜਿਹੜਾ ਉਹ ਲਿਆ ਰਹੇ ਆ। ਉਹਨਾਂ ਨੇ ਨਾਲ ਇਹ ਵੀ ਜਿਹੜਾ ਉਹ ਕਿਹਾ ਵੀ ਇਹਨਾਂ ਦੇ ਵਿੱਚ ਟੈਰਿਫ ਲਾਉਣ ਦਾ ਮਕਸਦ ਤੇ ਕਾਰਨ ਇੱਕ ਹੀ ਆ ਵੀ ਇਹਨਾਂ ਦੋਨਾਂ ਮੁਲਕਾਂ ਨੇ ਬਹੁਤ ਜ਼ਿਆਦਾ ਜਿਹੜੇ ਲੋਕ ਆ ਇਲੀਗਲੀ ਇੱਥੇ ਅਮਰੀਕਾ 'ਚ ਆਉਣ ਦਿੱਤੇ, ਫੈਂਟਨਲ ਜਿਹੜੀ ਆ, ਨਸ਼ੀਲੇ ਪਦਾਰਥ ਆ, ਉਹਨਾਂ ਦੀ ਜਿਹੜੀ ਆ ਸਮਗਲਿੰਗ ਇਹਨਾਂ ਬਾਰਡਰਾਂ ਦੇ ਜ਼ਰੀਏ ਜਿਹੜੀ ਹੋ ਰਹੀ ਆ। ਸੋ ਜਿੰਨੀ ਦੇਰ ਤੱਕ ਉਹ ਆਪਣੇ ਇਹਨਾਂ ਪ੍ਰੈਕਟਿਸਿਸ ਨੂੰ ਜਾਂ ਉੱਥੇ ਹੋਰ ਸਖਤੀ ਨਹੀਂ ਕਰਦੇ, ਉਦੋਂ ਤੱਕ ਜਿਹੜੇ ਅਸੀਂ ਟੈਰਿਫ ਤੇ ਟ੍ਰੇਡ ਜਿਹੜੇ ਉਹ ਲਾ ਸਕਦੇ ਆ। ਇੰਟਰਨਲ ਰੈਵਨਿਊ ਸਰਵਿਸ ਦੇ ਆਧਾਰ ਦੇ ਉੱਤੇ ਇੱਕ ਐਕਸਟਰਨਲ ਰੈਵਨਿਊ ਸਰਵਿਸ ਜਿਹੜੀ ਆ ਟੈਰਿਫਸ ਨੂੰ ਕਲੈਕਟ ਕਰਨ ਦੇ ਲਈ ਉਹ ਬਣਾਉਣ ਦੀ ਵੀ ਇਹਨਾਂ ਨੇ ਗੱਲ ਆਖੀ ਹੈ।
ਜੀ ਬਿਲਕੁਲ। ਇੱਕ ਗੱਲ ਜ਼ਰੂਰ ਨਵੀਂ ਦੇਖਣ ਨੂੰ ਮਿਲੀ ਆ ਵੀ ਕਈ ਸਾਲਾਂ ਬਾਅਦ ਜਦੋਂ ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਪ੍ਰੈਸ ਕਾਨਫਰੰਸ ਘੱਟ ਕਰਦੇ ਸੀ ਤੇ ਜਦੋਂ ਹੁਣ ਟਰੰਪ ਹੁਣੀ ਸਾਈਨ ਕਰ ਰਹੇ ਸੀ ਐਗਜ਼ੀਕਿਊਟਿਵ ਆਰਡਰਸ, ਤੇ ਨਾਲ ਦੀ ਨਾਲ ਜਿੰਨੇ ਵੀ ਪੱਤਰਕਾਰ ਸੀ ਉਹਨਾਂ ਦੇ ਜੋ ਆਨਸਰ ਆ ਉਹ ਦੇ ਰਹੇ ਸੀ। ਉਹ ਗੱਲ ਜੁਦੀ ਆ ਵੀ ਉਹਨਾਂ ਚੋਂ ਸਹੀ ਕਿੰਨੇ ਸੀ ਜਾਂ ਗਲਤ ਕਈ ਕਿੰਨੇ ਸੀ, ਪਰ ਆਨਸਰ ਉਹਨਾਂ ਨੇ ਹਰ ਇੱਕ ਦਾ ਜ਼ਰੂਰ ਦਿੱਤਾ। ਗ੍ਰੀਨਲੈਂਡ ਨੂੰ ਲੈ ਕੇ ਵੀ ਬਿਲਕੁਲ ਉਹ ਸਾਡੇ ਕੋਲ ਹੋਣਾ ਚਾਹੀਦਾ, ਪਨਾਮਾ ਕਨਾਲ ਨੂੰ ਲੈ ਕੇ ਗ੍ਰੀਨਲੈਂਡ ਨੂੰ ਉਹਨਾਂ ਨੇ ਕਿਹਾ ਵੀ ਇੰਟਰਨੈਸ਼ਨਲ ਸਿਕਿਉਰਿਟੀ ਦਾ ਜਿਹੜਾ ਉੱਥੇ ਖਤਰਾ ਆ। ਪਨਾਮਾ ਕਨਾਲ ਨੂੰ ਲੈ ਕੇ ਤਾਂ ਇੱਕ ਤਰ੍ਹਾਂ ਨਾਲ ਧਮਕੀ ਵੀ ਸੀ ਵੀ ਇਹ ਸਾਡੇ ਕੋਲ ਆਉਣੀ ਚਾਹੀਦੀ ਹੈਗੀ ਆ, ਵੀ ਚਾਈਨਾ ਵਾਲਿਆਂ ਨੇ ਇਹਨੂੰ ਹੁਣ ਕੰਟਰੋਲ ਕੀਤਾ ਹੋਇਆ ਹੈ।
ਹੋਰ ਜਿਹੜੇ ਐਗਜ਼ੀਕਿਊਟਿਵ ਆਰਡਰਸ ਜਾਰੀ ਕੀਤੇ ਆ, ਸਭ ਤੋਂ ਇੰਪੋਰਟੈਂਟ ਤਾਂ ਇਮੀਗ੍ਰੇਸ਼ਨ ਵਾਲਾ ਹੀ ਆ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੀ ਹੈਗਾ। ਸੋ ਉਹਦੇ ਵਿੱਚ ਬਹੁਤ ਸਾਰੇ ਕਿਊਬਨ, ਹੇਸ਼ੀਅਨ, ਨਿਕਾਰਾਗੁਅਨਸ, ਵੈਨੇਜ਼ੁਏਲਾਸ, ਇਹ ਇੱਕ ਪੈਰੋਲ ਪ੍ਰੋਗਰਾਮ ਤੇ ਆ, ਜਦੋਂ ਨੈਚੁਰਲ ਡਿਜ਼ਾਸਟਰ ਆਉਂਦਾ ਉਹਨਾਂ ਨੂੰ ਉਹ ਜਿਹੜਾ ਪ੍ਰੋਗਰਾਮ ਦੇ ਅੰਡਰ ਇੱਥੇ ਰਹਿ ਰਹੇ ਸੀ ਉਹ ਜਿਹੜਾ ਰਿਵੋਕ ਕਰ ਦਿੱਤਾ ਗਿਆ ਆ। ਟਿਕਟੌਕ ਵਾਲਾ ਇੱਕ ਜੋ ਮੇਨ ਸੀਗਾ, ਪਝੱਤਰ ਦਿਨਾਂ ਦੀ ਐਕਸਟੈਂਸ਼ਨ ਦੇ ਦਿੱਤੀ ਗਈ ਹੈਗੀ ਆ ਟਰੰਪ ਹੋਣਾ ਵੱਲੋਂ। ਕਹਿੰਦੇ ਪਈ ਅਸੀਂ ਡੀਲ ਜੋ ਟਿਕਟੌਕ ਦੇ ਨਾਲ ਬਣਾਵਾਂਗੇ, ਹੋ ਸਕਦਾ ਕਹਿੰਦੇ ਪੰਜ ਸੌ ਬਿਲੀਅਨ ਦੀ ਬਣ ਜਾਏ, ਅੱਧੇ ਪੈਸੇ ਅਮਰੀਕਾ ਨੂੰ ਮਿਲਣੇ ਚਾਹੀਦੇ ਹੈਗੇ ਆ। ਉਧਰੋਂ ਅੱਜ ਵਾਲ ਸਟਰੀਟ ਜਰਨਲ ਵੀ ਰਿਪੋਰਟ ਕਰ ਰਿਹਾ ਕਿ ਚਾਈਨਾ ਵਾਲਿਆਂ ਨੇ ਸਿਗਨਲ ਦਿੱਤਾ ਆ ਵੀ ਅਸੀਂ ਓਪਨ ਹੈਗੇ ਆ ਟਿਕਟੌਕ ਦੀ ਡੀਲ ਦੇ ਲਈ। ਜੋ ਐਪ ਦੀ ਪੇਰੈਂਟ ਕੰਪਨੀ ਬੇਜਿੰਗ ਬੇਸਡ ਬਾਈਟਡਾਂਸ ਹੈਗੀ ਆ, ਉਹ ਉਹਨਾਂ ਨੇ ਐਲੋਨ ਮਸਕ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈਗੀ ਆ। ਇਹ ਅੱਜ ਵਾਲ ਸਟਰੀਟ ਜਰਨਲ ਆ ਉਹ ਰਿਪੋਰਟ ਕਰ ਰਿਹਾ। ਸੋ ਉਹਨਾਂ ਨੂੰ ਵੀ ਲੱਗਦਾ ਹੈ ਵੀ ਜੇ ਬੰਦ ਹੋ ਗਈ ਤਾਂ ਕੁਝ ਵੀ ਨਹੀਂ ਮਿਲਣਾ, ਉਹਨਾਂ ਬੈਟਰ ਇਹ ਆ ਵੀ ਜੇ ਸੇਲ ਹੋ ਜਾਂਦੀ ਆ ਤੇ ਉਹਦੇ ਵਿੱਚ ਉਹਨਾਂ ਨੂੰ ਪੈਸੇ ਵੀ ਮਿਲ ਸਕਦੇ ਆ, ਪਾਰਟਨਰ ਵੀ ਉਹ ਬਣ ਸਕਦੇ ਆ। ਮੋਰ ਦੈਨ ਮੇਰੇ ਖਿਆਲ ਨਾਲ ਪੰਜਾਹ ਪਰਸੈਂਟ ਇਹਨਾਂ ਨੂੰ ਰੱਖਣਾ ਪੈਣਾ ਹੈਗਾ। ਅਗਲਾ ਜਿਹੜਾ ਐਗਜ਼ੀਕਿਊਟਿਵ ਆਰਡਰ ਸੀਗਾ ਉਹ ਡੋਜ ਨੂੰ ਲੈ ਕੇ ਸੀ। DOGE, Department of Government Efficiency, ਜਿਹਦੇ ਵਿੱਚ ਰਾਮਾਸਵਾਮੀ ਸਭ ਤੋਂ ਅੱਗੇ ਹੁੰਦੇ ਸੀ ਐਲੋਨ ਮਸਕ ਨਾਲ, ਪਰ ਪਿਛਲੇ ਦਿਨਾਂ ਦੇ ਵਿੱਚ ਐਚ ਵਨ ਵੀਜ਼ੇ ਨੂੰ ਲੈ ਕੇ, ਉਹਨਾਂ ਦੀਆਂ ਸਟੇਟਮੈਂਟਸ ਨੂੰ ਲੈ ਕੇ ਕਾਫੀ ਰਿਫਟ ਵੱਧ ਗਿਆ ਸੀ ਤੇ ਇਹਨਾਂ ਨੇ ਰਾਮਾਸਵਾਮੀ ਦੀ ਜਿਹੜੀ ਛੁੱਟੀ ਕਰ ਦਿੱਤੀ। ਹੁਣ ਉਹ ਓਹਾਇਓ ਦੇ ਗਵਰਨਰ ਦੇ ਲਈ ਕਹਿੰਦੇ ਵੀ ਮੈਂ ਇਲੈਕਸ਼ਨ ਲੜਨ ਜਾ ਰਿਹਾ ਹੈਗਾ। ਇਹ ਵੀ ਟਰੰਪ ਉਹਨਾਂ ਨੇ ਕਲੀਅਰ ਕੀਤਾ ਵੀ ਐਲੋਨ ਮਸਕ ਦਾ ਜਿਹੜਾ ਆਫਿਸ ਆ ਉਹ ਵਾਈਟ ਹਾਊਸ ਦੇ ਅੰਡਰ ਨਹੀਂ ਹੋਊਗਾ, ਅੰਦਰ ਨਹੀਂ ਹੋਊਗਾ ਵਾਈਟ ਹਾਊਸ ਦੇ ਵਿੱਚ, ਪਰ ਉਹਨਾਂ ਦੇ ਲਈ ਵੀਹ ਦੇ ਕਰੀਬ ਜਿਹੜੇ EMPLOYEE ਕੰਮ ਕਰਨਗੇ ਉਹ ਉਹਨਾਂ ਦਾ ਆਫਿਸ ਉੱਥੇ ਹੋਣਗੇ।
ਜੀ ਬਿਲਕੁਲ, ਵੈਸੇ ਤਾਂ ਚਾਹੀਦਾ ਸੀਗਾ ਵੀ ਐਫੀਸ਼ੀਐਂਸੀ ਤਾਂ ਤਾਂ ਹੁੰਦੀ ਵੀ ਇਕੱਲਾ ਹੀ ਜਿਹੜਾ ਖਿੱਚ ਕੇ ਰੱਖਦਾ, ਬਾਕੀ ਜਿਹੜੇ ਕੱਢੀ ਜਾਣੇ ਆ ਤੇ ਇਧਰੋਂ ਵਿੱਚੋਂ ਵੀ ਥੋੜ੍ਹਿਆਂ ਦੇ ਨਾਲ ਜਿਹੜਾ ਉਹ ਨਾਲ ਚਲਾਉਂਦੇ। ਕਹਿੰਦੇ ਵੀ ਰਾਮਾਸਵਾਮੀ ਨੂੰ ਕੱਢਣ ਦੇ ਵਿੱਚ ਈਲੋਨ ਮਸਕ ਦਾ ਬਹੁਤ ਵੱਡਾ ਜਿਹੜਾ ਉਹ ਹੱਥ ਸੀਗਾ। ਉਹ ਆਪਣੀ ਜਿਹੜੀ ਪਾਵਰ ਆ ਉਹ ਸ਼ੇਅਰ ਨਹੀਂ ਸੀ ਕਰਨਾ ਚਾਹੁੰਦਾ ਈਲੋਨ ਮਸਕ ਕਿਸੇ ਦੇ ਨਾਲ, ਤੇ ਰਾਮਾਸਵਾਮੀ ਨੂੰ ਬੇਸਿਕਲੀ ਬਾਹਰ ਦਾ ਰਸਤਾ ਦਿਖਾਉਣ ਦੇ ਵਿੱਚ ਉਸ ਦਾ ਹੱਥ ਸੀ। ਪੋਲੀਟੀਕੋ ਅੱਜ ਜਿਹੜਾ ਇਸ ਦੇ ਬਾਬਤ ਜਿਹੜਾ ਉਹ ਕਰ ਰਿਹਾ ਸੀ, "Everyone wants him out", ਕਹਿੰਦੇ ਵੀ "How Musk helped boot Ramaswamy from DOGE". So H one B ਦਾ ਵੈਸੇ ਜੇ ਵੀਜ਼ੇ ਨੂੰ ਲੈ ਕੇ ਤਾਂ ਇਹ ਦੋਨਾਂ ਧਾਰ ਦੋਨਾਂ ਦੀ ਧਾਰਨਾ ਸੇਮ ਹੀ ਸੀਗੀ, ਈਲੋਨ ਮਸਕ ਦੀ ਤੇ ਰਾਮਾਸਵਾਮੀ ਦੀ, ਵੀ ਐਚ ਵਨ ਬੀ ਵੀਜ਼ਾ ਜਿਹੜਾ ਉਹ ਹੋਣਾ ਚਾਹੀਦਾ ਆ, ਪਰ ਹੁਣ ਇਹ ਪਤਾ ਨਹੀਂ ਵੀ ਗਾਜ ਜਿਹੜੀ ਉਹ ਕੱਲੀ ਰਾਮਾਸਵਾਮੀ ਦੇ ਉੱਤੇ।
ਉਹਦਾ ਰੀਜ਼ਨ ਇੱਕ ਇਹ ਵੀ ਆ, ਮੈਂ ਆਰਟੀਕਲ ਪੜ੍ਹ ਰਿਹਾ ਸੀ ਰਾਜਕਨਵੀਰ ਸਿੰਘ ਜੀ, ਵੀ ਰਾਮਾਸਵਾਮੀ ਜੋ ਰਿਪਬਲਿਕਨ ਪਾਰਟੀ 'ਚ ਕਾਫੀ ਰਾਈਜ਼ਿੰਗ ਸਟਾਰ ਆ ਤੇ ਬਿਲੀਅਨੇਅਰ ਵੀ ਹੈਗਾ ਉਹ, ਉਹ ਪ੍ਰੈਜ਼ੀਡੈਂਟ ਵੀ ਬਣ ਸਕਦਾ ਆਉਣ ਵਾਲੇ ਸਮੇਂ 'ਚ ਕਦੇ ਜੇ ਚਾਂਸ ਲੱਗੇ, ਪਰ ਇਲੋਨ ਮਸਕ ਪ੍ਰੈਜ਼ੀਡੈਂਟ ਨਹੀਂ ਕਦੇ ਵੀ ਬਣ ਸਕਦਾ ਕਿਉਂਕਿ ਇਲੋਨ ਮਸਕ ਇੱਥੇ ਦਾ ਬੋਰਨ ਨਹੀਂ ਹੈਗਾ ਤੇ ਰਾਮਾਸਵਾਮੀ ਯੂਐਸ ਦਾ ਬੋਰਨ ਹੈਗਾ।
ਸੋ ਉਹੀ ਹੈ ਨਾ ਵੀ ਕਿਸੇ ਹੋਰ ਨੂੰ ਜਿਹੜਾ ਉਹਨਾਂ ਨੇ ਅੱਗੇ ਨਹੀਂ ਵਧਣ ਦੇਣਾ। ਤੇ ਉਸ ਤਰੀਕੇ ਨਾਲ ਅੱਜ ਸਟੀਵ ਬੈਨਨ ਦੀ ਇੱਕ ਹੋਰ ਇੰਟਰਵਿਊ ਜਿਹੜੀ ਉਹ ਆਈ ਆ, ਉਹਨੇ ਕਿਹਾ ਵੀ ਜਿਹੜਾ ਅੰਦਰ ਵੀ ਕੀਤਾ ਆ ਨਾ ਇਹਨਾਂ ਨੇ ਜਿਹੜਾ ਪ੍ਰੋਗਰਾਮ ਆ ਰੋਟੰਡਾ ਦੇ ਵਿੱਚ, ਠੰਡ ਨੂੰ ਬਹਾਨਾ ਜਿਹੜਾ ਉਹ ਲਾ ਕੇ ਕਹਿੰਦੇ ਵੀ ਇਹ ਟੈਕ ਬਿਲੀਅਨਰਸ ਨੂੰ ਬਚਾਉਣਾ ਸੀਗਾ ਵੀ ਸਿਲੀਕਨ ਵੈਲੀ ਤੋਂ ਆਏ ਆ, ਕਿਤੇ ਇਹਨਾਂ ਨੂੰ ਠੰਡ ਨਾ ਲੱਗ ਜਾਵੇ, ਤੇ ਉਹ ਕੀਤਾ ਆ। ਪਰ ਫਿਰ ਉਹ ਥੋੜੇ ਜਦੋਂ ਸ਼ਾਂਤ ਹੋ ਗਏ, ਜਦ ਆਪਣੀ ਲਾਈਵ ਸਟ੍ਰੀਮ ਦੇ ਵਿੱਚ ਉਹਨਾਂ ਨੇ ਇਹ ਸੁਣਿਆ ਵੀ ਨਹੀਂ ਵੀ ਟਰੰਪ ਹੁਣਾਂ ਨੇ ਖੁਦ ਟਰੁੱਥ ਸੋਸ਼ਲ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਉਹ ਚੀਜ਼ ਜਿਹੜੀ ਆ ਉਹ ਪਾਈ ਹੈਗੀ ਆ, ਤੇ ਉਹ ਕਹਿੰਦੇ ਵੀ ਮਾਗਾ ਦੇ ਜਿਹੜੇ ਪਾਪੂਲਿਸਟ ਨੇ ਉਹ ਇਵੈਂਚੁਅਲੀ ਓਵਰਟੇਕ ਕਰ ਲੈਣਗੇ ਟੈਕ ਬਿਲੀਅਨਰਸ ਨੂੰ, ਕਿਉਂਕਿ ਇਸ ਮੌਕੇ ਜਿਹੜੇ ਟਰੰਪ ਆ ਉਹ ਅਮੀਰ ਜ਼ਾਦਿਆਂ ਦੇ ਬਹੁਤ ਜ਼ਿਆਦਾ ਕਰੀਬ ਆ, ਤੇ ਜਿੰਨੇ ਵੀ ਟੈਕਨੋਲੋਜੀ ਦੇ ਮਹਾਰਥੀ ਆ, ਚਾਹੇ ਜ਼ਕਰਬਰਗ ਆ, ਈਲੋਨ ਮਸਕ ਆ, ਸੁੰਦਰ ਪਿਚਾਈ ਵੀ ਉੱਥੇ ਦੇਖਿਆ ਗਿਆ ਸੀਗਾ, ਉਸ ਦੇ ਨਾਲ ਨਾਲ ਬੇਜ਼ੋਸ ਵੀ, ਜਿੰਨੇ ਵੀ ਵੱਡੀਆਂ ਕੰਪਨੀਆਂ ਦੇ ਮਾਲਕ ਆ, ਸੀਈਓਜ਼ ਆ, ਉਹ ਸਾਰੇ ਉੱਥੇ ਜਿਹੜੇ ਉਹ ਸੀਗੇ ਤੇ ਟਰੰਪ ਹੁਣਾਂ ਦੇ ਨਾਲ ਜਿਹੜਾ ਮਿਲ ਕੇ ਉਹ ਕੰਮ ਕਰਨਗੇ, ਤੇ ਟਿਕਟੌਕ ਨੂੰ ਵੀ ਜਿਹੜਾ ਉਹਨਾਂ ਨੇ ਆਪਣੇ ਨਾਲ ਇਸ ਤਰੀਕੇ ਦੇ ਨਾਲ ਮਿਲਾ ਲਿਆ ਹੈਗਾ।
ਜੈਫ ਜੈਫ ਬੀਜ਼ੋਸ ਵੀ।
ਸੋ ਟੈਕਨੋਲੋਜੀ
ਇੱਕ ਜ਼ਰੂਰ ਆਪਾਂ ਰਾਜਕਰਮਵੀਰ ਸਿੰਘ ਜੀ ਦੇਖਿਆ ਵੀ ਉੱਥੇ ਮੈਂ ਦੇਖਿਆ ਬਜ਼ੁਰਗ ਜ਼ਿਆਦਾ ਲੋਕ ਸੀ, ਯੰਗ ਲੋਕ ਕਾਫੀ ਘੱਟ ਸੀ। ਜੇ ਹੁਣ ਠੰਡ ਬਾਹਰ ਹੁੰਦੀ ਤਾਂ ਹੁਣ ਪ੍ਰੈਜ਼ੀਡੈਂਟ ਜਿਹੜੇ ਆਪਣੇ ਸਾਬਕਾ ਪ੍ਰੈਜ਼ੀਡੈਂਟ, ਐਕਸੈਪਟ ਮੇਬੀ ਓਬਾਮਾ ਨੂੰ ਛੱਡ ਕੇ, ਪ੍ਰੈਜ਼ੀਡੈਂਟ ਕਲਿੰਟਨ, ਪ੍ਰੈਜ਼ੀਡੈਂਟ ਜੋ ਆਪਣੇ ਜੋ ਬਾਈਡਨ ਹੋਣੀ ਤੇ ਪ੍ਰੈਜ਼ੀਡੈਂਟ ਜਾਰਜ ਬੁਸ਼, ਉਹ ਕਾਫੀ ਬਜ਼ੁਰਗ ਲੱਗਦੇ ਸੀ। ਜੇ ਬਾਹਰ ਠੰਡ 'ਚ ਹੁੰਦੇ ਤਾਂ ਸੁੰਗੜ ਜਾਣੇ ਸੀ ਜਿਸ ਹਿਸਾਬ ਦੇ ਨਾਲ ਉੱਥੇ ਕਹਿੰਦੇ ਟੈਂਪਰੇਚਰ ਸੱਤ ਡਿਗਰੀ ਦੇ ਕਰੀਬ ਸੀਗਾ।
ਜੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉੱਥੇ ਉਹਨਾਂ ਨੇ ਆਖੀਆਂ। ਸੋ ਸਟੀਵ ਬੈਨਨ ਦਾ ਜਿਹੜਾ ਆਪਣੀ ਇੰਟਰਵਿਊ ਦੇ ਵਿੱਚ ਇਹ ਕਹਿਣਾ ਸੀਗਾ ਵੀ ਟੈਕ ਬਿਲੀਅਨਰਸ ਦੇ ਪੈਸੇ ਜਿਹੜੇ ਉਹ ਜ਼ਰੂਰ ਇਸ ਟਾਈਮ ਉਹ ਵਰਤ ਰਹੇ ਨੇ ਜਾਂ ਉਹਨਾਂ ਦੀ ਪਪੂਲੈਰਿਟੀ ਨੂੰ ਜਿਹੜਾ ਉਹ ਯੂਜ਼ ਜਿਹੜਾ ਉਹ ਜ਼ਰੂਰ ਟਰੰਪ ਹੁਣੀ ਕਰ ਰਹੇ, ਪਰ ਕਹਿੰਦੇ ਵੀ ਮੈਂ ਉਮੀਦ ਰੱਖਦਾ ਆ ਵੀ ਜਿਹੜੀ ਮਾਗਾ ਦੀ ਮੇਕ ਅਮਰੀਕਾ ਗ੍ਰੇਟ ਅਗੇਨ ਦੀ ਜਿਹੜੀ ਮੇਨ ਧਾਰਨਾ ਆ ਉਹਦੇ ਨਾਲ ਮਿਲ ਕੇ ਹੀ ਜਿਹੜੇ ਟਰੰਪ ਹੁਣੀ ਚੱਲਣਗੇ। ਤੇ ਇੱਕ ਇੰਟਰਵਿਊ ਦੇ ਵਿੱਚ ਤਾਂ ਸਟੀਵ ਬੈਨਨ ਨੇ ਕਿਹਾ ਸੀਗਾ ਵੀ ਮੈਂ ਤਾਂ ਹੁਣ ਇਹ ਸਹੁੰ ਖਾਧੀ ਆ ਵੀ ਈਲੋਨ ਮਸਕ ਨੂੰ ਇੱਥੋਂ ਭਜਾਉਣਾ ਹੀ ਭਜਾਉਣਾ ਆ, ਵੀ ਅਸੀਂ ਪੈਸੇ ਵਰਤਣੇ ਸੀ ਵਰਤ ਲਏ ਆ, ਹੁਣ ਇਹਨੂੰ ਜਿਹੜਾ ਬਾਹਰ ਦਾ ਰਸਤਾ ਜਿਹੜਾ ਉਹ ਦਿਖਾਉਣਾ ਆ। ਸਟੀਵ ਬੈਨਨ ਉਹੀ ਬੰਦਾ ਆ ਜਿਹੜਾ ਬਹੁਤ ਇੱਕ ਇਹਨਾਂ ਦਾ ਸ਼ਰੂਡ ਸਟ੍ਰੈਟਜਿਸਟ ਸੀਗਾ ਪਹਿਲੀ ਟਰਮ ਦੇ ਵਿੱਚ, ਇਹਦੇ ਖਾਤਰ ਕੰਟੈਂਪਟ ਆਫ ਕਾਂਗਰਸ ਕਰਕੇ ਜਿਹੜੇ ਕਸ਼ ਕੋਈ ਕਈ ਮਹੀਨੇ ਜਿਹੜੇ ਉਸਨੇ ਜੇਲ੍ਹ ਵੀ ਜਿਹੜੀ ਆ ਟਰੰਪ ਹੁਣਾਂ ਲਈ ਕੱਟੀ ਆ। ਹੁਣ ਚਾਹੇ ਉਹਨਾਂ ਦੇ ਸ਼ਾਇਦ ਇੰਨਾ ਕਰੀਬੀ ਤਾਂ ਨਹੀਂ ਆ, ਪਰ ਫਿਰ ਵੀ ਉਹ ਇਸ ਐਂਗਲ ਤੋਂ ਜਿਹੜਾ ਉਹ ਦੇਖਦਾ ਹੈਗਾ ਆ। ਸੋ ਦੇਖੋ ਕੀ ਹੁੰਦਾ। ਤੇ ਹਰਜੋਤ ਸਿੰਘ ਜੀ, ਜਿਹੜੀ ਇੱਕ ਵੱਡੀ ਹੋਰ ਉਹਨਾਂ ਨੇ ਜਿਹੜੀ ਕੱਲ ਗੱਲ ਕੀਤੀ ਆ, ਜਿਹੜੇ ਪੰਦਰਾਂ ਸੌ ਰਾਇਟਰਸ ਜਿਨ੍ਹਾਂ ਨੇ ਛੇ ਜਨਵਰੀ ਵਾਲੇ ਦਿਨ ਖਲਲ ਪਾਇਆ, ਪੁਲਿਸ ਵਾਲਾ ਕੁੱਟੇ ਮਾਰੇ ਵੀ, ਉਹਨਾਂ ਨੂੰ ਵੀ ਜਿਹੜਾ ਟਰੰਪ ਹੁਣਾਂ ਨੇ ਮਾਫੀ ਜਿਹੜੀ ਉਹ ਦੇ ਦਿੱਤੀ ਆ।
ਜੀ
ਸੋ ਇਹ ਜਿੱਥੇ ਬਾਈਡਨ ਹੁਣੀ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਮਾਫੀ ਕਰਕੇ ਦੇ ਕੇ ਗਏ ਆ, ਤੇ ਕਹਿ ਲਓ ਵੀ ਭਵਿੱਖ ਦੀ ਵੀ ਜਿਹੜੀ ਉਹਨਾਂ ਨੇ ਮਾਫੀ ਉਹਨਾਂ ਨੂੰ ਦੇ ਦਿੱਤੀ ਆ। ਇੱਥੇ ਜਿਹੜੀ ਇਹ ਥਿਨ ਬਲੂ ਲਾਈਨ ਨੂੰ ਕਹਿੰਦੇ ਆ ਵੀ ਅਸੀਂ ਸਪੋਰਟ ਕਰਨ ਵਾਲੇ ਆ, ਪੁਲਿਸ ਵਾਲਿਆਂ ਨੂੰ ਕੁੱਟਣ ਮਾਰਨ ਵਾਲਿਆਂ ਨੂੰ ਵੀ ਜਿਹੜਾ ਟਰੰਪ ਹੋਣਾ ਨੇ ਮਾਫੀ ਜਿਹੜੀ ਉਹ ਦੇ ਦਿੱਤੀ ਆ, ਉਹ ਹੁਣ ਕਿਸ ਤਰੀਕੇ ਦੇ ਨਾਲ ਦੇਖੀ ਜਾਊਗੀ, ਉਹ ਉਹ ਹੁਣ ਵੱਡੀ ਗੱਲ ਆ। ਜਿਹੜੇ ਫਾਰ ਰਾਈਟ ਦੋ ਗਰੁੱਪ ਸੀਗੇ, ਪ੍ਰਾਊਡ ਬॉयਜ਼ ਤੇ ਓਥ ਕੀਪਰਸ, ਉਹਨਾਂ ਦੇ ਵੀ ਜਿਹੜੇ ਮੈਂਬਰਸ ਚੌਦਾਂ ਮੈਂਬਰਸ ਆ, ਉਹਨਾਂ ਨੂੰ ਵੀ ਇਸ ਦੇ ਵਿੱਚ ਮਾਫੀ ਜਿਹੜੀ ਉਹ ਮਿਲੀ ਹੈਗੀ ਆ। ਕੀ ਇਹਦਾ ਮਤਲਬ ਇਹ ਆ ਵੀ ਆਉਂਦੇ ਸਾਲਾਂ ਦੇ ਵਿੱਚ ਜਦ ਕੋਈ ਵੀ ਪ੍ਰੈਜ਼ੀਡੈਂਟ ਆਉਂਦਾ ਆ, ਉਹ ਆਪਣੇ ਕਿਸੇ ਵੀ ਇਦਾਂ ਦੇ ਹਿੰਸਕ ਹਿੰਸਾ ਕਰਨ ਵਾਲਿਆਂ ਨੂੰ, ਕੰਮ ਦੇ ਵਿੱਚ ਖਲਲ ਪਾਉਣ ਵਾਲਿਆਂ ਨੂੰ ਜਿਹੜਾ ਉਹ ਮਾਫੀ ਜਿਹੜੀ ਉਹ ਦੇ ਜਾਊਗਾ? ਇਹ ਹੁਣ ਇੱਕ ਵੱਡੀ ਨਵੀਂ ਜਿਹੜੀ ਸਵਾਲ ਆ ਉਹ ਉੱਠ ਗਏ ਨੇ। ਹੁਣ ਜਿੱਦਾਂ ਸ਼ੁਰੂਆਤ 'ਚ ਤੁਸੀਂ ਹਰਜੋਤ ਸਿੰਘ ਜੀ ਕਿਹਾ ਸੀ ਵੀ ਕਈ ਚੀਜ਼ਾਂ ਦੇ ਉੱਤੇ ਜਿਹੜਾ ਇਹਨਾਂ ਨੇ ਲਾਸੂਟ ਜਿਹੜਾ ਉਹ ਕਰ ਰਹੇ ਆ, ਕਹਿੰਦੇ ਹੁਣ ਕਈ ਜਿਹੜੇ ਸਕਾਲਰ ਤੇ ਜਿਹੜੇ ਐਕਸਪਰਟਸ ਆ ਉਹ ਕਿ ਉਹ ਇਹ ਕਹਿ ਰਹੇ ਆ ਵੀ ਕੀ ਪ੍ਰੈਜ਼ੀਡੈਂਟ ਟਰੰਪ ਆਪਣੇ ਪੈਨਰੀ ਪਾਵਰ ਦੀ ਵਰਤੋਂ ਤੋਂ ਬਾਹਰ ਤਾਂ ਨਹੀਂ ਜਿਹੜਾ ਉਹ ਜਾ ਰਹੇ? ਸੋ ਇਹ ਹੁਣ ਇਹ ਤਾਂ ਆਬਵੀਅਸਲੀ ਹੁਣ ਅਦਾਲਤਾਂ ਨੇ ਉਸ ਚੀਜ਼ ਨੂੰ ਜਿਹੜਾ ਉਹ ਡਿਸਾਈਡ ਕਰਨਾ ਆ, ਪਰ ਜਿਹੜੇ ਕੈਪੀਟਲ ਪੁਲਿਸ ਵਾਲਿਆਂ ਨੇ ਵੀ ਜਿਹੜੇ ਇਸ ਚੀਜ਼ ਦੀ ਆਲੋਚਨਾ ਕਹਿੰਦੇ ਉਹ ਕਰਦੇ ਕੀਤੀ ਹੈ, ਜਿਹੜੇ ਪੀੜਤ ਪੁਲਿਸ ਵਾਲੇ ਸੀ ਜਿਨ੍ਹਾਂ ਨੂੰ ਕੁੱਟਮਾਰ ਦਾ ਸਾਹਮਣਾ ਕਰਨਾ ਪਿਆ ਉਹਨਾਂ ਦੇ ਦੁਆਰਾ ਭੜਕਾਈ ਹੋਈ ਭੀੜ ਦੇ ਦੁਆਰਾ ਜਿਹੜੀ ਉੱਥੇ ਪਹੁੰਚੀ ਸੀ, ਉਹ ਵੀ ਜਿਹੜੇ ਉਹ ਕਹਿ ਰਹੇ ਆ ਵੀ ਇਹ ਗ੍ਰੋਸ ਇਨਜਸਟਿਸ ਹੋਇਆ ਆ, ਵੀ ਜਿਨ੍ਹਾਂ ਨੂੰ ਸਜ਼ਾਵਾਂ ਜਿਹੜੀਆਂ ਹੋਈਆਂ, ਦੋਸ਼ੀ ਕਰਾਰ ਹੋਏ, ਪੁਲਿਸ ਵਾਲਿਆਂ ਨੂੰ ਕੁੱਟਣ ਵਾਲੇ ਸੀਗੇ, ਅਧਿਕਾਰਤ ਕੰਮ 'ਚ ਖਲਲ ਪਾਉਣ ਵਾਲੇ ਸੀਗੇ, ਉਹਨਾਂ ਨੂੰ ਜਿਹੜਾ ਉਹ ਮਾਫ ਦੇਣਾ, ਪਾਰਡਨ ਦੇਣਾ, ਫੁੱਲ ਪਾਰਡਨ ਦੇਣਾ, ਉਹ ਇੱਕ ਕਹਿੰਦੇ ਵੀ ਬਹੁਤ ਮਾੜੀ ਜਿਹੜੀ ਉਹ ਚੀਜ਼ ਆ ਤੇ ਇਹਦੇ ਨਾਲ ਇੱਕ ਗਲਤ ਪ੍ਰੈਸੀਡੈਂਟ ਜਿਹੜਾ ਉਹ ਸੈੱਟ ਹੁੰਦਾ ਆ। ਛੇ ਸੌ ਤੋਂ ਵੱਧ ਲੋਕ ਚਾਰਜ ਕੀਤੇ ਗਏ ਸੀਗੇ ਅਸੌਲਟ, ਰੈਜ਼ਿਸਟਿੰਗ, ਅਬਸਟਰਕਟਿੰਗ ਲਾ, ਤੇ ਇੱਕ ਸੌ ਪਚੱਤਰ ਚਾਰਜ ਕੀਤੇ ਗਏ ਸੀ deadly or dangerous weapon causing serious bodily injury to an officer ਦੇ ਮਾਮਲੇ ਦੇ ਵਿੱਚ। ਇਹ ਸਾਰੇ ਦੇ ਸਾਰੇ ਜਿਹੜੇ ਆ ਉਹ ਮਾਫ ਕਰ ਦਿੱਤੇ ਗਏ ਆ। ਜਸਟਿਸ ਡਿਪਾਰਟਮੈਂਟ ਦੇ ਆંકੜੇ ਜਿਹੜੇ ਉਹ ਰਿਲੀਜ਼ ਕੀਤੇ ਸੀ ਵੀ ਪੰਦਰਾਂ ਸੌ ਤੇ ਤਿਰਾਸੀ ਕੁੱਲ ਡਿਫੈਂਡੈਂਟ ਨੇ ਜਿਹੜੇ ਛੇ ਜਨਵਰੀ ਦੇ ਰਾਇਟ ਦੇ ਵਿੱਚ ਉਹਨਾਂ ਨੂੰ ਚਾਰਜ ਕੀਤਾ ਗਿਆ ਸੀ। ਸੋ ਉਹਨਾਂ ਦੇ ਵਿੱਚੋਂ ਪੰਦਰਾਂ ਸੌ ਨੂੰ ਕਹਿੰਦੇ ਆ ਅਪਰੋਕਸੀਮੇਟਲੀ ਪਾਰਡਨ ਜਾਂ ਫੁੱਲ ਪਾਰਡਨ ਦੇ ਦਿੱਤੀ ਗਈ ਆ।
ਜੀ ਬਿਲਕੁਲ। ਇਸ ਤੋਂ ਬਿਨਾਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਜਿਹੜਾ ਜਾਰੀ ਕੀਤਾ, ਉਹ ਉਹ ਵਰਲਡ ਹੈਲਥ ਆਰਗੇਨਾਈਜੇਸ਼ਨ ਤੋਂ ਅਮਰੀਕਾ ਨੂੰ ਬਾਹਰ ਕੱਢ ਲੈਣਾ। ਕਹਿੰਦੇ ਭਈ ਅਸੀਂ ਵਿਡਰੂ ਕਰ ਰਹੇ ਹਾਂ ਯੂਨਾਈਟਿਡ ਸਟੇਟਸ ਨੂੰ ਡਬਲਯੂ ਐਚ ਓ ਤੋਂ ਬਾਹਰ। ਕਾਰਨ ਉਹਨਾਂ ਨੇ ਇਹ ਦੱਸਿਆ ਵੀ mishandling of the COVID nineteen pandemic. Federal EMPLOYEES ਨੂੰ ਲੈ ਕੇ ਜਿਸ ਤਰ੍ਹਾਂ ਡੀਪ ਸਟੇਟ ਦੀ ਉਹਨਾਂ ਦਾ ਜਿਹੜਾ main right hand man Kash Patel ਆ, ਉਹ ਗੱਲਬਾਤ ਕਰਦਾ ਰਹਿੰਦਾ ਵੀ ਡੀਪ ਸਟੇਟ ਨੇ ਬਹੁਤ ਕੰਮ ਖਰਾਬ ਕੀਤਾ ਪਿਛਲੇ ਸਾਲਾਂ ਦੇ ਵਿੱਚ। ਉਸ ਨੂੰ ਲੈ ਕੇ ਹਾਇਰਿੰਗ ਟੋਟਲੀ ਬੰਦ ਕਰ ਦਿੱਤੀ ਆ ਤੇ ਜਿੰਨੇ ਵੀ ਫੈਡਰਲ EMPLOYEES ਆ ਉਹਨਾਂ ਨੂੰ ਹੁਣ ਆਪਣੇ ਆਫਿਸ ਦੇ ਵਿੱਚ ਪੰਜ ਦਿਨ ਜਾਣਾ ਪਊਗਾ।
ਕੋਈ ਇਹ ਨਹੀਂ ਹੈ ਵੀ ਘਰੋਂ ਕੰਮ ਕਰ ਸਕਦਾ। ਕਹਿੰਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਫੈਡਰਲ EMPLOYEES ਆ, ਉਹ ਘਰੋਂ ਕੰਮ ਕਰਦੇ ਸੀ ਵੱਖ-ਵੱਖ ਡਿਪਾਰਟਮੈਂਟਾਂ ਚੋਂ। ਸੋ ਇਹ ਵੀ ਕਾਫੀ ਵੱਡਾ ਜਿਹੜਾ ਉਹਨਾਂ ਦੇ ਉੱਤੇ ਅਸਰ ਹੋਣ ਜਾ ਰਿਹਾ ਹੈਗਾ ਆ। ਸੋ ਹਿਲਰੀ ਕਲਿੰਟਨ, ਜਿਹੜੇ ਓਪੋਨੈਂਟ ਸੀਗੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਦੋ ਹਜ਼ਾਰ ਸੋਲਾਂ ਦੇ ਵਿੱਚ, ਉਹ ਵੀ ਉੱਥੇ ਸੀਗੇ, ਬਿਲ ਕਲਿੰਟਨ ਹੁਣੀ ਵੀ, ਸਾਰੇ ਪ੍ਰੈਜ਼ੀਡੈਂਟ ਸੀਗੇ ਜਿਹੜੇ ਸਾਬਕਾ ਜਿੰਨੇ ਹੈਗੇ ਆ ਇਸ ਟਾਈਮ ਦੇ ਉੱਤੇ, ਤੇ ਆਪਣੀ ਵਾਈਫਸ ਦੇ ਨਾਲ ਐਕਸੈਪਟ ਪ੍ਰੈਜ਼ੀਡੈਂਟ ਓਬਾਮਾ ਤੋਂ ਬਿਨਾਂ। ਸੋ ਕਾਫੀ ਜ਼ਿਆਦਾ ਜਿਹੜੇ ਆਰਡਰਸ ਆ ਪਹਿਲੇ ਦਿਨ ਪ੍ਰੈਜ਼ੀਡੈਂਟ ਟਰੰਪ ਵੱਲੋਂ ਸਾਈਨ ਕੀਤੇ ਗਏ ਹੈਗੇ ਆ।
ਜੀ, ਬ੍ਰੇਕ ਲੈਂਦੇ ਹਾਂ। ਬ੍ਰੇਕ ਤੋਂ ਬਾਅਦ ਦੇ ਵਿੱਚ ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ। ਹੋਰ ਵੀ ਜਿਹੜੀਆਂ ਚੀਜ਼ਾਂ ਵਾਪਰ ਰਹੀਆਂ ਤੇ ਹੋਰ ਟਰੰਪ ਹੁਣਾਂ ਨੇ।